ਐਮ ਮੁੱਦੇ ਦੇ ਉੱਤੇ ਆਪਾਂ ਬੜੇ ਐਮ ਮੁੱਦੇ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕਰਾਂਗੇ ਤੁਹਾਨੂੰ ਪਤਾ ਹੀ ਹੈ ਤੁਸੀਂ ਅਹਲੇ ਚੈਨਲਾਂ ਦੇ ਚੱਲ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ ਸਾਡੀ ਸਰਕਾਰ ਨੇ ਸਾਡੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਉਹ ਇਹ ਕਿਦੋਂ ਤੋਂ ਸ਼ੁਰੂ ਹੋਇਆ ਜਿਹੜਾ 7 ਤੋਂ ਲੈ ਕੇ 17 ਤੱਕ ਦਾ ਦੌਰ ਹੈ ਪੰਜਾਬ ਦੇ ਵਿੱਚ ਜਦੋਂ ਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਸੀਗੀ ਉਦੋਂ ਇਹ ਨਸ਼ਾ ਪੰਜਾਬ ਦੀ ਧਰਤੀ ਤੇ ਆਇਆ ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਨਸ਼ਿਆ ਛੇਵਾਂ ਦਰਿਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗ ਰਿਹਾ ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਨਵੰਬਰ 13 ਦੇ ਵਿੱਚ ਜਦੋਂ ਭੋਲਾ ਸਮਗਲਤ ਫੜਿਆ ਗਿਆ ਉਹਨੇ ਮਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਆ ਦੇ ਖਿਲਾਫ ਵੀ ਕਦੋਂ ਮਜੀਠੀਆ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ ਉਹਦੀ ਬੜੀ ਚर्चा ਹੋਈ ਪਰ ਉਸ ਸਮੇਂ ਦੀ ਸਰਕਾਰ ਨੇ ਕੁਝ ਨਹੀਂ ਕੀਤਾ ਉਸ ਸਮੇਂ ED ਨੇ ਮਜੀਠੀਆ ਤੋਂ ਜਿਹੜੀ ਪੁੱਛਗਿੱਛ ਕੀਤੀ ਕਿਉਂਕਿ ਉਹਦੀ ਸਟੇਟਮੈਂਟ ਦੇ ਵਿੱਚ ਜਿਹੜੀ ਡਰਗ ਬੰਦੀ ਦਾ ਦਰਜ ਸੀ ਜਾਂ ਚर्चा ਸੀਗੀ ਉਹ ਸਾਰੀਆਂ ਚੀਜ਼ਾਂ ईडी ਨੇ ਉਦੋਂ ਵੀ ਜਾਂਚ ਕੀਤੀ ਉਸ ਤੋਂ ਬਾਅਦ ਜਦੋਂ 17 ਦੇ ਵਿੱਚ ਕਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਵੋਟਾਂ ਲੈ ਲਈ ਕਪਟਨ ਅਮਰਿੰਦਰ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਫ ਫੜ ਕੇ ਸੌ ਖਾਦੀ ਕੇਸੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਵੱਡੇ ਤੋਂ ਵੱਡੇ ਨਸ਼ੇ ਸਮਗਲ ਨੂੰ ਜੇਲਾਂ ਸੁਟਾਂਗੇ ਪਰ ਮਸ਼ੇਦ ਸਮਗਲਾ ਨੂੰ ਸੁੱਟਣ ਦੀ ਬਜਾਏ 5 ਸਾਲ ਪੰਜਾਬ ਦੇ ਲੋਕ ਕਹਿੰਦੇ ਰਹੇ ਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਕੈਪਟਨ ਸਾਹਿਬ ਚਾਚਾ ਜੀ ਬਣ ਗਏ ਸੀਗੇ ਮਜੀਠੀਆ ਸਾਹਿਬ ਭਤੀਜਾ ਬਣ ਗਏ ਸੀਗੇ ਸੋ ਮੈਂ ਕਿਹੜਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਜਦੋਂ 22 ਦੀਆਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਜਦੋਂ ਸਾਡੇ ਕੋਮ ਵੀ ਕਦਵੀਨਾਂ ਦਾ ਦਵਿੰਦ ਕੇਰਿਵਾਲ ਜੀ ਨੇ ਵਾਅਦਾ ਕੀਤਾ ਸੀਗਾ ਮਾਨ ਸਾਹਿਬ ਨੇ ਵਾਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ ਪਿਛਲੇ 2 3 ਸਾਲਾਂ ਤੋਂ ਅਸੀਂ ਇਹਦੀ ਪੂਰੀ ਡੰਗਾਈ ਦੇ ਨਾਲ ਕੋਖ ਕੀਤੀ ਕਿ ਕੀ ਕੀ ਕਰਨਾ ਉਹ ਤੋਂ ਬਾਅਦ ਬਕਾਇਦਾ ਪਹਿਲੀ ਬਾਤ ਤੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ ਹੁਣ ਤੱਕ ਹਜ਼ਾਰਾਂ ਸਮਗਲ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ ਸੈਂਕੜੇ ਉਹਨਾਂ ਦੇ ਕਬਜ਼ੇ ਦੇ ਓਟ ਆਏ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲ ਜਿਹੜੇ ਪੰਜਾਬ ਛੱਡ ਕੇ ਭੱਜ ਗਏ ਅੱਜ ਵੀ ਸਾਡੀ ਪੁਲਿਸ ਅੱਜ ਵੀ ਸਾਡੀ ਏਜੰਸੀ ਹੈ ਡਟ ਕੇ ਲੱਗੀ ਹੈ ਕੀ ਕਹਿੰਦੇ ਸੀਗੇ ਕਹਿੰਦੇ ਸੀ ਮਾਰਿਆਂ ਦੇ ਘਰ ਦਾ ਆ ਦਿਓ ਤਗੜਿਆਂ ਲਈ ਜਾਂਦੇ ਜਿਨ੍ਹਾਂ ਦੇ ਨਸ਼ੇ ਲੈਂਦੇ ਉਹਨਾਂ ਲਈ ਕਿਉਂ ਦੀ ਜਾਂਦੇ ਮੈਂ ਅੱਜ ਖੋੜੇ ਬਿਆਨ ਸਾਰੇ ਚੈਨਲਾਂ ਤੇ ਦੇਖਦੇ ਸੀਗਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਿਹੜੀ ਚਾਹੁੰਦਾ ਕਿ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਦੇ ਨੇ ਭਾਜਪਾ ਦੇ ਬਿਆਨ ਸੁਣੋ ਕੀ ਕਹਦੇ ਕਾਲੀ ਦਲ ਦੇ ਬਿਆਨ ਸੁਣੋ ਕੀ ਕਹਦੇ ਸਾਰੇ ਦੱਸਣ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਚ ਮਾਵਾਂ ਦੇ ਪੁੱਤ ਬਲ ਕੇ ਕਾਂਗਰਸ ਗਿਆਨੁਛਰਮونی ਜੈਦੀ ਕਿਦਾਂ ਦੇ ਬਿਆਨ ਦੇ ਰਹੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀ ਦਲਾ ਕਿੰਨਾ ਕਿੱਦਾਂ ਉਸ ਵਗਲਾਂ ਨਾਲ ਸਭ ਲੋਕ ਆਜੋ ਲੋਕ ਜਿਹੜੇ ਆ ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਪਾਓ ਵੱਡਿਆਂ ਨੂੰ ਕਿਉਂ ਦੀ ਭਗਵਾਨ ਤੋਂ ਹੱਥ ਪਾਉਂਦਾ ਵੱਡਿਆਂ ਨੂੰ ਪਿਆ ਤੇ ਆਜੋ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਮੈਂ ਬਿਆਨ ਪੜਿਆ ਮੈਨੂੰ ਦੁੱਖ ਹੈ ਕਿਉਂਕਿ ਅਸੀਂ ਉਹ ਲੋਕ ਆ ਜਿਹੜੇ ਪੀਕ ਤੇ ਸਾਡੇ ਪੁੱਤ ਭਤੀਜੇ ਨਸ਼ਿਆਂ ਦੇ ਵਿੱਚ ਮਰੇ ਅੱਜ ਜਿਹੜੀਆਂ ਮਾਵਾ ਪੰਜਾਬ ਦੇ ਜਿਨ੍ਹਾਂ ਦੇ ਪੁੱਤ ਮਰੇ ਸੀਗੇ ਜਿਨ੍ਹਾਂ ਦੇ ਕਾਹੂ ਉੱਜੜ ਗਏ ਸੀਗੇ ਅੱਜ ਥੋੜਾ ਜਾਓ ਅੱਜ ਥੋੜਾ ਜਾ ਖੁਸ਼ ਹੋਈਆਂ ਹੋਣਗੀਆਂ ਕਿ ਭਗਵੰਤ ਮਾਨ ਨੇ ਬਹੁਤ ਵੱਡਾ ਕੰਮ ਕੀਤਾ ਅੱਜ ਸਰਕਾਰ ਨੂੰ ਉਹ ਉਹ ਕਹਿਦੀ ਆਉਣ ਲਿਆ ਕਿ ਚੰਗਾ ਕੰਮ ਕੀਤਾ ਪਰਾ ਨਮੋਸ਼ੀ ਦੇ ਬਿਆਨ ਜਿਹੜੇ ਜਿਹੜੇ ਕਾਂਗਰਸ ਦੇ ਲੀਡਰ ਦੇ ਦੇ ਮੈਂ ਤਾਂ ਰਾਂਗ ਹੋ ਜਾਂ ਕਿ ਬਿਟੂਰ ਦੇ ਬੰਦੇ ਵੀ ਬਿਆਨ ਦੇ ਦੇ ਬਿਟੂਰ ਦੇ ਬੰਦੇ ਨੇ ਕਿਹਾ ਹੈ ਕਿ ਵਿਜੀਲੈਂਸ ਨੂੰ ਆਪਣੇ ਹਿੱਤਾਂ ਲਈ ਬਖਤ ਦੇ ਮੈਂ ਉਹਨਾਂ ਨੂੰ ਕਹਿ ਕਹਲਾ ਚਾਹੁੰਦਾ ਸਰ 29 ਮਬਾਕ ਫੋਨ ਮਿਲੇ ਸਰ 29 ਮਬਾਕ ਫੋਨ 8 ਡੈਰੀਆਂ ਮਿਲ ਗਿਆ 4 ਲੈਪਟਾਪ ਮਿਲੇ ਔਰ ਬਿੰਦ ਪਤਾ ਨਹੀਂ ਮੈਂ ਸੁਣਿਆ ਇਹ ਚੈਨਲਾਂ ਦੇ ਉੱਤੇ ਕਹਿ ਰਿਹਾ ਕਿ 500 ਕਰੋੜ ਦਾ ਲੈਣ ਦੇ ਡਰਗ ਮੰਦੀ ਜਿਹੜੀ ਸੀ ਉਹਦੀ ਜਾਂਚ ਹੋ ਰਹੀ ਹੈ ਇੱਕ ਇੱਕ ਇਅਰ ਬਿੱੱਡੂ ਜੀ ਕਲੀ ਕਦੋਂ ਤੁਸੀਂ ਸੀ ਤੁਹਾਡੀ ਬੀਜੇਪੀ ਸੀਗੀ ਕਾਲੀ ਦਲ ਦੇ ਨਾਲ ਜਦੋਂ ਇਹ ਨਸ਼ੇ ਆਏ ਜਦੋਂ ਪੰਜਾਬ ਦੀਆਂ ਮਾਵਾਂ ਰੋਂਦੀਆਂ ਸੀਗੀਆਂ ਉਦੋਂ ਬੀਜੇਪੀ ਤੋਂ ਪੜਾਈ ਅੱਜ ਜਦੋਂ ਵੱਡਿਆਂ ਨੂੰ ਵੱਡਿਆਂ ਦੇ ਗੱਲ ਨੂੰ ਹੱਥ ਪਾਇਆ ਅੱਜ ਤੁਸੀਂ ਚੀਕਾ ਮਾਰ ਲੱਗੇ ਹੋ ਇਹਦਾ ਮਲ ਸਵਸਥਾ ਤੇ ਕਾਂਗਰਸ ਕੱਲੀ ਬੀਜੇਪੀ ਵਾਲੇ ਨਸ਼ੇ ਦੇ ਸਮਗਲਾਂ ਦੀ ਸਰਦਸਤ ਨਿਕਾਦੇ ਨੇ ਨਸ਼ੇ ਦੇ ਸਮਗਲਾਂ ਨਾਲ ਆਪਣੀਆਂ ਦੋਸਤੀਆਂ ਨਿਭਾਉਂਦੇ ਨੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਹੈ ਪੰਜਾਬ ਦੇ ਲੋਕਾਂ ਨਾਲ ਜੋ ਵਾਦਾ ਕੀਤਾ ਹੈ ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕਰਾਂਗੇ ਸੱਜ ਬੰਦੇ ਨਾਲ ਦੀ ਹੈ ਸਾਰ ਸਾਨੂੰ ਇਸ ਗੱਲਾਂ ਦੀ ਹੈ ਕੌਣ ਵਿਚਿੱਠਿਆ ਕੌਣ ਨਹੀਂ ਹੈ ਸਾਨੂੰ ਇਸ ਗੱਲ ਦੇ ਨਾਲ ਹੈ ਕਿ ਜਿਸ ਵੀ ਬੰਦੇ ਨੇ ਵੱਡੇ ਤੋਂ ਵੱਡੇ ਬੰਦੇ ਨੇ ਜਿਸ ਵੀ ਬੰਦੇ ਨੇ ਪੰਜਾਬ ਦੀ ਧਰਤੀ ਦੇ ਨਸ਼ੇ ਅਰਗਾਹ ਕੋਲ ਲਿਆ ਕੇ ਸਾਡੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ ਅੱਜ ਵੀ ਕਰੂਗੀ ਕੱਲ ਵੀ ਕਰੂਗੀ ਉਦੋਂ ਤੱਕ ਕਰੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ ਇਹ ਸਾਡੀ ਕਮਿਟਮੈਂਟ ਹੈ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ ਸਾਬ ਕਹਿੰਦੇ ਕਿ ਵੱਡੇ ਨੂੰ ਹੱਥ ਪਾ ਕੇ ਦੇਖੋ ਆ ਸਰਕਾਰ ਆਈ ਲੋਕਾਂ ਦੀ ਇਹ ਸਰਕਾਰ ਆਈ ਹਮ ਲੋਕਾਂ ਦੀ ਇਹ ਸਰਕਾਰ ਆਈ ਆਮ ਆਦਮੀ ਪਾਰਟੀ ਦੀ ਸਦਾ ਭਗਵਾਨ ਸਤਿਮਾਨ ਦੀ ਜਿੰਨੇ ਹਿੰਮਤ ਕੀਤੀ ਵੱਡੇ ਨਸ਼ੇਸਬਗਲਾਂ ਨੂੰ ਫੜਦੀ ਜਿੰਨੇ ਹਿੰਮਤ ਕੀਤੀ ਕਿ ਜਾਂਚ ਕਰੋ ਇਹਨਾਂ ਪਾ ਕਿੱਥੋਂ ਆਇਆ ਇਹ ਡਰਗਮੈਂਦੀ ਕਿੱਥੋਂ ਆਈ ਕਿੱਥੋਂ ਗਈ ਸੱਜੇ ਸੋਮਾ ਖਾਣ ਦੇ ਜਿੰਨਾ ਫੁਟਕੇ ਫੜੇ ਸੀਗੇ ਜਿਹੜੇ ਸੋਮਾ ਖਾ ਕੇ ਵੋਟਾਂ ਲਾ ਗਏ ਲੋਕਾਂ ਨੂੰ ਪੰਜ ਸਾਲ ਰਾਜ ਕਰਕੇ ਫੜੋ ਲੋਕ ਚਿੱਕਾ ਮਾਰ ਲੈ ਫੜੋ ਜਿਹੜੇ ਅੱਜ ਵਿਕਲਪੀ ਚਿੱਠੀ ਦੇ ਹੱਕ ਦੇ ਵਿੱਚ ਬਿਆਨ ਦੇ ਦੇ ਸੋ ਮੈਂ ਪੰਜਾਬੀਓ ਸਿੱਖੋ ਤੁਹਾਨੂੰ ਕਹਿਣਾ ਚਾਹੁੰਦਾ ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਤੋਂ ਬਿਆਸੀ ਸਾਹਿਬ ਇਹੀ ਲੋਕ ਨੇ ਜਿਨ੍ਹਾਂ ਲੱਖਾਂ ਮੁੰਡੇ ਪੰਜਾਬ ਦੇ ਨਸ਼ੇ ਦੇ ਵਿੱਚ ਤੱਕ ਦਿੱਤੇ ਇਹੀ ਲੋਕ ਨੇ ਜਿਹੜੇ ਇਹਨਾਂ ਦੇ ਨਾਮ ਹਲੇ ਸੀਗੇ ਜਿਹੜੇ ਅੱਜ ਬਿਆਨ ਦੇ ਦੇ ਆ ਇਹਨਾਂ ਨੂੰ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਆ ਕਿ ਕਿਆ ਦੇ ਲਈ ਬਿਆਨ ਦੇ ਰਹੇ ਹੋ ਉਹ ਸਗੋਂ ਕਹੋ ਕਿ ਹੋਰ ਵੀ ਫੜੋ ਜੇ ਤੁਹਾਡੇ 'ਚ ਹਿੰਮਤ ਹੈ ਤੇ ਕਹੋ ਮਾਨ ਸਾਹਿਬ ਨੂੰ ਕਿ ਜਿਹੜੇ ਬਾਕੀ ਵੱਡੇ ਹੋ ਵੀ ਫੜ ਕੇ ਦਿਖਾਓ ਅਸੀਂ ਫੜਾਂਗੇ ਸਰ ਅਸੀਂ ਹਰ ਬੰਦੇ ਨੂੰ ਹੱਥ ਪਾਵਾਂਗੇ ਅਸੀਂ ਕਿਸੇ ਗਲਤ ਬੰਦੇ ਨੂੰ ਨਾ ਕਿ ਕਿਸੇ ਬਲਤ ਜਿਹੜਾ ਬੰਦਾ ਜਿਹੜਾ ਕਿ ਉਹ ਧੰਦੇ ਸ਼ਾਮਿਲ ਲੀਗਾ ਨਾ ਉਹਦਾ ਘੱਟ ਆਇਆ ਨਾ ਤੇ ਕੇਸ ਦਦ ਕੀਤਾ ਨਾ ਕਿਸੇ ਤੇ ਸਿਆਸੀ ਰੰਜਿਸ਼ ਕਰਾਂਗੇ ਅਸੀਂ ਸਭ ਪਾ ਨਸ਼ੇ ਵਾਲਿਆਂ ਨੂੰ ਨਸ਼ੇ ਦੇ ਸਬੰਧਤ ਕਿਤੇ ਨਾਲ ਜਿਹੜਾ ਬੰਦਾ ਉਹਨੂੰ ਜਿਹੜਾ ਮਾਫੀ ਕਰਾਂਗੇ ਭਾਵੇਂ ਜਿੱਡੇ ਤੋਂ ਜਿੱਡਾ ਮਰਜ਼ੀ ਵੱਡਾ ਹੋਵੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦ ਨਸ਼ਿਆਂ ਦੇ ਵਿਰੋਧ ਅਦਵਿੰਦ ਕੇ ਦੀ ਬਾਤ ਅਤੇ ਸਦਾ ਭਗਵਾਨ ਸੇਵਾ ਦੀ ਗਵਾਹੀ ਉਦੋਂ ਤੱਕ ਪੰਜਾਬ ਦੀ ਧਰਤੀ ਤੇ ਜਾਦੀ ਰਹੂਗਾ ਜਦੋਂ ਤੱਕ ਪੰਜਾਬ ਦੀ ਧਰਤੀ ਤੋਂ ਪੰਜਾਬ ਦੀ ਧਰਤੀ ਨੂੰ ਨਸ਼ਾ ਮੁਕਤ ਨਹੀਂ ਕੀਤਾ ਜਾਂਦਾ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਕਾਲੀਗਾ ਸਾਹਿਬ ਜੀ ਇਹ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਐਫ ਆਈ ਆਰ ਕੀ ਜਾਰੀ ਹੈ ਕਿਹੜਾ ਮਾਮਲਾ ਦਰਜ ਹੋਇਆ ਉਹਨਾਂ ਦੇ ਕੋਲ ਇਸ ਬਾਰੇ ਵੀ ਜਾਣਕਾਰੀ ਦਿਓ ਕੀ ਇਹ ਵੀ ਸਪਸ਼ਟ ਕਰ ਦੇ ਜੀ ਆਪਾਂ ਬੜੇ ਇਹਨ ਮੁੱਦੇ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕਰਾਂਗੇ ਤੁਹਾਨੂੰ ਪਤਾ ਹੀ ਹੈ ਤੁਸੀਂ ਅਹਲੇ ਚੈਨਲਾਂ 'ਤੇ ਚੱਲ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ ਸਾਡੀ ਸਰਕਾਰ ਨੇ ਸਾਡੇ ਕੌਮੀ ਕੋਆਰਡੀਨੇਟਰ ਨੇ ਅਦਰਿੰਦ ਕੇ ਦੀਵਾ ਜੀ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਔਰ ਇਹ ਕਿਦੋਂ ਤੋਂ ਸ਼ੁਰੂ ਹੋਇਆ ਜਿਹੜਾ 7 ਤੋਂ ਲੈ ਕੇ 17 ਤੱਕ ਦਾ ਦੌਰ ਹੈ ਪੰਜਾਬ ਦੇ ਵਿੱਚ ਜਦੋਂ ਕਾਲੀ ਦਲ ਤੇ ਬੀਜੇਪੀ ਦੀ ਸਾਂਝੀ ਸਰਕਾਰ ਸੀਗੀ ਉਦੋਂ ਇਹ ਨਸ਼ਾ ਪੰਜਾਬ ਦੀ ਧਰਤੀ ਤੇ ਆਇਆ ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਨਸ਼ਿਆ ਛੇਵਾਂ ਦਰਿਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗ ਰਿਹਾ ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ 9/13 ਦੇ ਵਿੱਚ ਜਦੋਂ ਭੋਲਾ ਸਮਗਲਤ ਫੜਿਆ ਗਿਆ ਉਹਨੇ ਮਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਆ ਦੇ ਖਿਲਾਫ ਵੀ ਕਦੋਂ ਮਜੀਠੀਆ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ ਉਹਦੀ ਬੜੀ ਚਰਚਾ ਹੋਈ ਪਰ ਉਸ ਸਮੇਂ ਦੀ ਸਰਕਾਰ ਨੇ ਕੁਝ ਨਹੀਂ ਕੀਤਾ ਉਸ ਸਮੇਂ ED ਨੇ ਮਜੀਠੀਆ ਤੋਂ ਜਿਹੜੀ ਪੁੱਛਗਿੱਛ ਕੀਤੀ ਕਿਉਂਕਿ ਉਹਦੀ ਸਟੇਟਮੈਂਟ ਦੇ ਵਿੱਚ ਜਿਹੜੀ ਡਰਗ ਬੰਦੀ ਦਾ ਦਰਜ ਸੀ ਜਾਂ ਚੱਚਾ ਸੀਗੀ ਉਹ ਸਾਰੀਆਂ ਚੀਜ਼ਾਂ ਈਡੀ ਦੇ ਉਦੋਂ ਵੀ ਜਾਂਚ ਕੀਤੀ ਉਹ ਤੋਂ ਬਾਅਦ ਜਦੋਂ 17 ਦੇ ਵਿੱਚ ਕੈਪਟਨ ਅਮਿੰਦਸਿੰਘ ਦੀ ਸਰਕਾਰ ਆਈ ਵੋਟਾਂ ਲੈਣ ਲਈ ਕੈਪਟਨ ਅਮਿੰਦਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਫ ਫੜ ਕੇ 100 ਖਾਦੀ ਕੇਸੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਵੱਡੇ ਤੋਂ ਵੱਡੇ ਨਸ਼ੇ ਸਮਗਲਾਂ ਨੂੰ ਜੇਲ੍ਹਾਂ ਸੁਟਾਂਗੇ ਪਰ ਨਸ਼ੇ ਸਮਗਲਾਂ ਨੂੰ ਸੁਟਣ ਦੀ بجائے 5 ਸਾਲ ਪੰਜਾਬ ਦੇ ਲੋਕ ਕਹਿੰਦੇ ਰਹੇ ਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਕੈਪਟਨ ਸਾਹਿਬ ਚਾਚਾ ਜੀ ਬਣ ਗਏ ਸੀਗੇ ਮਜੀਠੀਆ ਸਾਹਿਬ ਭਤੀਜਾ ਬਣ ਗਏ ਸੀਗੇ ਸੋ ਮੈਂ ਕਿਹੜਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਜਦੋਂ ਭਾਈ ਦੀਆਂ ਚੋਣਾਂ ਦੇ ਵਿੱਚ ਵਾਦਾ ਕੀਤਾ ਸੀ ਜਦੋਂ ਸਾਡੇ ਕੁੰਬੀ ਕਨਵਿੰਦਾ ਦਾ ਰਵਿੰਦ ਕੇਰੀਵਾਲ ਜੀ ਨੇ ਵਾਦਾ ਕੀਤਾ ਸੀਗਾ ਮਾਨ ਸਾਹਿਬ ਨੇ ਵਾਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ ਪਿਛਲੇ 2.5 3 ਸਾਲਾਂ ਤੋਂ ਅਸੀਂ ਇਹਦੀ ਪੂਰੀ 당ਾਈ ਦੇ ਨਾਲ ਕੋਖ ਕੀਤੀ ਕਿ ਕੀ ਕੀ ਕਰਨਾ ਉਹ ਤੋਂ ਬਾਅਦ ਬਕਾਇਦਾ ਪਹਿਲੀ ਬਾਤ ਤੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ ਹੁਣ ਤੱਕ ਹਜ਼ਾਰਾਂ ਸਮਗਲੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ ਸੈਂਕੜੇ ਉਹਨਾਂ ਦੇ ਕਰ ਜਿਹੜੇ ਔਟ ਆਏ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲੇ ਜਿਹੜੇ ਪੰਜਾਬ ਛੱਡ ਕੇ ਭੱਜ ਗਏ ਅੱਜ ਵੀ ਸਾਡੀ ਪੁਲਿਸ ਅੱਜ ਵੀ ਸਾਡੀ ਏਜੰਸੀ ਹੈ ਡਟ ਕੇ ਲੱਗੀ ਹੈ ਕੀ ਕਹਿੰਦੇ ਸੀਗੇ ਕਹਿੰਦੇ ਸੀ ਮਾਰਿਆਂ ਦੇ ਘਰ ਦਾ ਆਵਿਓ ਤਕੜੇ ਆਲੀ ਜਾਂਦੇ ਜਿਨ੍ਹਾਂ ਨੇ ਨਸ਼ੇ ਲੈਂਦੇ ਉਹਨਾਂ ਨੂੰ ਕਿਉਂ ਦੀ ਜਾਂਦੇ ਮੈਂ ਅੱਜ ਤੁਹਾਡੇ ਬਿਆਨ ਤੁਹਾਡੇ ਚੈਨਲ 'ਤੇ ਦੇਖ ਰਿਹਾ ਸੀਗਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਿੰਦੇ ਨੇ ਭਾਜਪਾ ਦੇ ਬਿਆਨ ਸੁਣੋ ਕੀ ਕਹਿੰਦੇ ਆ ਕਾਲੀ ਦਲ ਦੇ ਬਿਆਨ ਸੁਣੋ ਕੀ ਕਹਿੰਦੇ ਆ ਸਾਰੇ ਦੱਸੋ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਚ ਮਾਵਾਂ ਦੇ ਪੁੱਤ ਬਲ ਕੇ ਕਾਂਗਰਸੀਆਂ ਨੂੰ ਸ਼ਰਮ ਆਉਣੀ ਚਾਹੀਦੀ ਕਿੰਦਾ ਦੇ ਬਿਆਨ ਦੇ ਰਹੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀ ਦਾਲਾ ਕਿੰਨਾ ਕਿੰਦਾ ਉਸ ਵਗਲਾਂ ਨਾਲ ਸਭ ਲੋਕ ਅੱਜ ਉਹ ਲੋਕ ਜਿਹੜੇ ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਪਾਓ ਵੱਡਿਆਂ ਨੂੰ ਕਿਉਂ ਦੀ ਭਗਵਾਨ ਦੁਆਨ ਹੱਥ ਬੰਦਾ ਵੱਡਿਆਂ ਨੂੰ ਪਿਆ ਤੇ ਅੱਜ ਉਹ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਮੈਂ ਬਿਆਨ ਪਾੜਿਆ ਮੈਨੂੰ ਦੁੱਖ ਹੈ ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਪੀਕ ਤੇ ਸਾਡੇ ਪੁੱਤ ਭਤੀਜੇ ਨਸ਼ਿਆਂ ਦੇ ਵਿੱਚ ਮਰੇ ਅੱਜ ਜਿਹੜੀਆਂ ਮਾਵਾ ਪੰਜਾਬ ਦੇ ਜਿਨ੍ਹਾਂ ਦੇ ਪੁੱਤ ਮਰੇ ਸੀਗੇ ਜਿਨ੍ਹਾਂ ਦੇ ਕਾਲ ਉੱਜੜ ਗਏ ਸੀਗੇ ਅੱਜ ਥੋੜਾ ਜਾਓ ਅੱਜ ਥੋੜਾ ਜਾ ਖੁਸ਼ ਹੋਈਆਂ ਹੋਣਗੀਆਂ ਕਿ ਭਗਵੰਤ ਮਾਨ ਨੇ ਬਹੁਤ ਵੱਡਾ ਕੰਮ ਕੀਤਾ ਅੱਜ ਸਰਕਾਰ ਨੂੰ ਉਹ ਕੋ ਕਹਿੰਦੀ ਆਉਣ ਲਿਆ ਕਿ ਚੰਗਾ ਕੰਮ ਕੀਤਾ ਪਰ ਨਮੋਸ਼ੀ ਦੇ ਬਿਆਨ ਜਿਹੜੇ ਜਿਹੜੇ ਕਾਂਗਰਸ ਦੇ ਲੀਡਰ ਦੇ ਦੇ ਮੈਂ ਤਾਂ ਹੈਰਾਨ ਹੋ ਗਿਆ ਕਿ ਬਿੱਟੂਲ ਦੇ ਬੰਦੇ ਵੀ ਬਿਆਨ ਦੇ ਦੇ ਬਿੱਟੂਲ ਦੇ ਬੰਦੇ ਵੀ ਕਹਿੰਦੇ ਤੇ ਬੀਜੀ ਲਸ ਨੂੰ ਆਪਣੇ ਹਿੱਤਾਂ ਲਈ ਬਾਤ ਕਰਦੇ ਮੈਂ ਉਹਨਾਂ ਨੂੰ ਕਹਿ ਕਹਣਾ ਚਾਹੁੰਦਾ ਸਰ 29 ਬਿਬਾਧ ਫੋਨ ਮਿਲੇ ਸਾਡ 29 ਬਿਬਾਧ ਫੋਨ 8 ਡੈਰੀਆਂ ਮਿਲ ਗਿਆ 4 ਲੈਪਟਾਪ ਮਿਲੇ ਔਰ ਬਿੰਦ ਪਤਾ ਨਹੀਂ ਮੈਂ ਸੁਣਿਆ ਜਾਂ ਚੈਨਲਾਂ ਦੇ ਉੱਤੇ ਕਹਿ ਰਿਹਾ ਕਿ 500 ਕਰੋੜ ਦਾ ਲੈਣ ਦੇ ਡਰਗ ਮੰਦੀ ਜਿਹੜੀ ਸੀ ਉਹਦੀ ਜਾਂਚ ਹੋਦੀ ਹੈ ਇਹ ਇਹ ਕੀ ਹੈ ਬਿੱਟੂ ਜੀ ਕਹੀ ਕਦੋਂ ਤੁਸੀਂ ਸੀ ਤੁਹਾਡੀ ਬੀਜੇਪੀ ਸੀਗੀ ਕਾਲੀ ਦਲ ਦੇ ਨਾਲ ਜਿਦੋਂ ਨਸ਼ੇ ਆਏ ਜਿਦੋਂ ਪੰਜਾਬ ਦੀਆਂ ਮਾਵਾਂ ਦੋੰਦੀਆਂ ਸੀਗੀਆਂ ਉਦੋਂ ਬੀਜੇਪੀ ਚੋਂ ਪਤਾ ਹੀ ਅੱਜ ਜਦੋਂ ਵੱਡਿਆਂ ਨੂੰ ਵੱਡਿਆਂ ਦੇ ਗੱਲ ਨੂੰ ਹੱਥ ਪਾਇਆ ਅੱਜ ਤੁਸੀਂ ਚੀਕਾ ਮਾਰ ਲੱਗਿਓ ਇਹਦਾ ਮਲੋ ਸਵਸਥਿਆ ਤੇ ਕਾਂਗਰਸ ਕਾਲੀ ਬੀਜੇਪੀ ਵਾਲੇ ਨਸ਼ੇ ਦੇ ਸਮਗਲਾਂ ਦੀ ਸਭ ਵਸਤੀ ਕਰਦੇ ਨੇ ਨਸ਼ੇ ਦੇ ਸਮਗਲਾਂ ਨਾਲ ਆਪਣੀਆਂ ਦੋਸਤੀਆਂ ਨਿਵਾਉਂਦੇ ਨੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਹੈ ਪੰਜਾਬ ਦੇ ਲੋਕਾਂ ਨਾਲ ਜੋ ਵਾਅਦਾ ਕੀਤਾ ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕਰਾਂਗੇ ਸੱਤ ਬੰਦੇ ਨਾਲ ਵੀ ਹੈ ਸੱਤ ਸਾਨੂੰ ਇਸ ਗੱਲ ਨਾਲ ਵੀ ਹੈ ਕੋਣ ਵਿਜੀਠਿਆ ਕੋਣ ਨਹੀਂ ਹੈ ਸਾਨੂੰ ਇਸ ਗੱਲ ਦੇ ਨਾਲ ਕਿ ਜਿਸ ਵੀ ਬੰਦੇ ਨੇ ਵੱਡੇ ਤੋਂ ਵੱਡੇ ਬੰਦੇ ਨੇ ਜਿਸ ਵੀ ਬੰਦੇ ਨੇ ਪੰਜਾਬ ਦੀ ਧਰਤੀ ਦੇ ਨਸ਼ੇ ਅਰਗਾ ਕੋਲ ਲਿਆ ਕੇ ਸਾਡੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ ਅੱਜ ਵੀ ਕਰੂਗੀ ਕੱਲ ਵੀ ਕਰੂਗੀ ਉਦੋਂ ਤੱਕ ਕਰੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ ਇਹ ਸਾਡੀ ਕਮਿਟਮੈਂਟ ਹੈ ਅਸੀਂ ਪੰਜਾਬ ਦੇ